ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। I'm Raminder Singh Akali from Shiromani Akali Dal Amritsar East Africa. ਤੇ ਅਸੀਂ ਇੱਥੋਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ, ਜੋ ਕਿ ਉੱਥੋਂ ਖਡੂਰ ਸਾਹਿਬ ਤੋਂ ਚੋਣਾਂ 'ਚ ਖੜੇ ਹੋਏ ਨੇ, ਚਲੋ ਚੋਣਾਂ 'ਚ ਖੜੇ ਹੋਏ ਨੇ, ਪਰ ਜਿੱਦਾਂ ਵੀ ਕਿਸੇ ਦਾ ਵੀ ਕੋਈ ਵਿਊ ਹੈਗਾ ਕਿ ਉੱਥੇ ਖੜੇ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ, ਹੁਣ ਉਹ ਖੜੇ ਹੋਏ ਨੇ, ਸਾਡਾ ਮਕਸਦ ਹੈ ਉਹਨਾਂ ਨੂੰ ਬਾਹਰ ਕੱਢਣਾ ਉੱਥੋਂ ਦੀ। ਜੋ ਵੀ ਉਹਨਾਂ ਦੇ ਨਾਲ ਉੱਥੇ ਹੋ ਰਿਹਾ ਜੇਲ੍ਹਾਂ 'ਚ, ਐਟਲੀਸਟ ਉਦੋਂ ਬਚ ਜਾਣਗੇ ਉਹ। ਤੇ ਸਾਰਿਆਂ ਨੂੰ ਅਸੀਂ ਇਹੋ ਅਪੀਲ ਕਰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਵੱਧ ਤੋਂ ਵੱਧ ਸਾਥ ਦੇਵੋ, ਸਾਰੇ ਨਾਲ ਹੋਵੋ, ਠੀਕ ਹੈ। ਹੋਰ ਜਿੰਨੇ ਵੀ ਕੈਂਡੀਡੇਟ ਕੁੰਡੀਡੇਟ ਉੱਥੇ ਖੜੇ ਹੋਏ ਨੇ, ਕਿਸੇ ਨੂੰ ਵੀ ਇੱਕ ਵੀ ਵੋਟ ਨਹੀਂ ਪੈਣੀ ਚਾਹੀਦੀ। ਇੱਕ ਵੋਟ ਪੈਣ ਦਾ ਹੀ ਮਤਲਬ ਐਦਾਂ ਹੈਗਾ ਕਿ ਤੁਸੀਂ ਕੌਮ ਨਾਲ ਗੱਦਾਰੀ ਕਰ ਰਹੇ ਹੋ, ਜੇ ਕਿਸੇ ਹੋਰ ਨੂੰ ਵੋਟ ਪਾ ਰਹੇ ਹੋ। ਤੇ ਸਾਡੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੀ ਜਿੰਨੇ ਵੀ ਉਮੀਦਵਾਰ ਉੱਥੇ ਹੈਗੇ, ਉਹਨਾਂ ਨੂੰ ਵੀ ਸਾਰੇ ਵੱਧ ਤੋਂ ਵੱਧ ਵੋਟਾਂ ਪਾ ਕੇ ਖੜੇ ਕਰੋ। ਠੀਕ ਹੈ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।